ਪੁੱਚੀ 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 ਖਜਾ ਓਏ।
ਪਾਪਾ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ। ਉਮੀਦ ਆ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾ ਵਿੱਚ ਰੱਖੇ। ਸਾਡੇ ਚੈਨਲ ਨੂੰ ਜੀ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਵੀ ਜਰੂਰ ਆਪਣੇ ਦਿਆ ਕਰੋ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੁਸੀਂ ਸਾਨੂੰ ਇੰਨਾ ਪਿਆਰ, ਇੰਨਾ ਮਾਣ ਤੇ ਇੰਨਾ ਆਦਰ ਦਿੰਦੇ ਆ। ਉਮੀਦ ਆ ਤੁਸੀਂ ਸਾਨੂੰ ਇਦਾਂ ਹੀ ਪਿਆਰ ਦਿੰਦੇ ਰਹੋਗੇ ਜੀ। ਤੇ ਤੁਸੀਂ ਬੜੀਆਂ ਸਾਨੂੰ ਭਾਈ ਬੜੇ ਸਾਨੂੰ ਮੈਸੇਜ ਆਏ, ਫੋਨ ਵੀ ਸਾਨੂੰ ਇੱਕ ਦੋ ਜ਼ਰੂਰ ਆਏ ਆ ਵੀ ਭਾਈ ਤੁਹਾਨੂੰ ਵਧਾਈਆਂ ਚਰਨਜੀਤ ਕੌਰ ਦੇ ਭਰਾ ਦੇ ਜਿਹੜੇ ਜਨਮ ਹੋਇਆ ਕੁੜੀ ਦਾ ਜੀ ਭਾਈ, ਉਹਦੀਆਂ ਵਧਾਈਆਂ ਦਿੱਤੀਆਂ ਤੁਸੀਂ ਸਾਨੂੰ, ਬੜੇ ਕਮੈਂਟ ਆਏ। ਤੁਹਾਡਾ ਸਾਰਿਆਂ ਦਾ ਜੀ ਤਹਿ ਦਿਲੋਂ ਧੰਨਵਾਦ ਹੈ ਜੀ। ਤੇ ਤੁਸੀਂ ਸਾਡੀ ਫੈਮਿਲੀ ਮੈਂਬਰ ਹੋ, ਤੁਸੀਂ ਸਾਡੇ ਆਪਣੇ ਆ, ਤਾਂ ਕਿ ਤੁਸੀਂ ਭਾਈ ਸਾਡੀਆਂ ਗਲਤੀਆਂ, ਸਾਡੀਆਂ ਖੁਸ਼ੀਆਂ, ਸਾਡੀਆਂ ਗਮੀਆਂ ਦੇ ਵਿੱਚ ਤੁਸੀਂ ਸ਼ਾਮਲ ਹੁੰਦੇ ਆ। ਤੁਹਾਡਾ ਧੰਨਵਾਦ ਹੈ ਜੀ ਸਾਰਿਆਂ ਦਾ। ਤੇ ਤੁਸੀਂ ਬੜੀਆਂ ਵਧਾਈਆਂ ਦਿੱਤੀਆਂ, ਤੁਹਾਨੂੰ ਵੀ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ। ਤੁਹਾਨੂੰ ਵੀ ਸਾਰਿਆਂ ਨੂੰ ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਤੇ ਪ੍ਰਮਾਤਮਾ ਸਭ ਨੂੰ ਦੁੱਧ ਪੁੱਤ ਦੇ ਰੁਕਤਾ ਬਖਸ਼ੇ। ਤੇ ਚਰਨਜੀਤ ਕੌਰ ਲੱਗੀ ਪਹਿਲਾਂ ਤਾਂ ਮੈਂ ਇੱਧਰ ਇੱਧਰ ਨਿਗਾਹ ਮਰਾਓ। ਸਵੇਰੇ ਉੱਠਿਆ ਤੇ ਉੱਠਦੀ ਸਾਰੇ ਮੈਂ ਲਾਤੀ ਮਸ਼ੀਨ। ਆਹ ਦੇਖੋ ਜੀ ਮਸ਼ੀਨ ਲੱਗੀ ਹੋਈ ਉਧਰ। ਤੇ ਜਦੋਂ ਮੈਂ ਮਸ਼ੀਨ ਲਾਈ, ਕੱਪੜੇ ਲੱਗਿਆ ਤਾਂ ਧੋਣ, ਤਾਂ ਚਰਨਜੀਤ ਨੇ ਮੈਨੂੰ ਪਾਇਆ ਇੱਕ ਸਵਾਲ। ਸਵਾਲ ਮੈਨੂੰ ਪਾਇਆ, ਕਹਿੰਦੀ ਮੈਂ ਮਨਿੰਦਰ ਦੇ ਡੈਡੀ ਇੱਕ ਗੱਲ ਕਰਨੀ ਆ ਤੇਰੇ ਨਾਲ। ਮੈਂ ਕਿਹਾ ਦੱਸ, ਇੱਕ ਛੱਡ ਤੂੰ ਦਸ ਕਰ। ਕਹਿੰਦੀ ਮੈਨੂੰ ਆਇਆ ਦੱਸ ਵੀ ਤੂੰ ਮੇਰੇ ਨਾਲ ਕਿੰਨਾ ਕੁ ਖੁਸ਼ ਆ ਵਿਆਹ ਕਰਾ ਕੇ। ਮੈਂ ਕਿਹਾ ਜੀ ਮੇਰੇ ਹਾਲਾਤ ਦੱਸਦੇ ਆ ਤੈਨੂੰ ਵੀ ਮੈਂ ਕਿੰਨਾ ਕੁ ਖੁਸ਼ ਆ ਤੇਰੇ ਨਾਲ ਵਿਆਹ ਕਰਾ ਕੇ। ਕਹਿੰਦੀ ਉਹ ਕਿਵੇਂ? ਵੀ ਮੈਂ ਕਿਹਾ ਭਾਈ ਜਿਹੜੇ ਪਹਿਲਾਂ ਹੁਣ ਮੈਂ ਕੱਪੜੇ ਲੀੜੇ ਪਹਿਲਾਂ ਆਪ ਨਹੀਂ ਤਾਂ ਧੋਂਦਾ ਤੇ ਹੁਣ ਅਬ ਤੋਂ ਆਪ ਧੋਣੇ ਪੈਂਦੇ ਆ। ਚਲੋ ਬਾਕੀ ਗੱਲ ਮੁੱਕ ਜਾਂਦੀ ਹੈ ਘਰ ਦੇ ਕੰਮਾਂ ਤੇ ਆ ਕੇ। ਕਹਿੰਦੀ ਹੈ? ਮੈਂ ਕਿਹਾ ਹਾਂ। ਲੈ ਆ ਗਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਤੇ ਅੱਜ ਜੀ ਪ੍ਰਸ਼ਾਦਾ ਛਕ ਲਓ।
ਪਹਿਲਾਂ ਵਧਾਈਆਂ ਦੇ।
ਹਾਂਜੀ, ਵਧਾਈਆਂ ਜੀ ਤੁਹਾਨੂੰ ਸਾਰਿਆਂ ਨੂੰ, ਸਾਰਿਆਂ ਦੇ ਸਿਰ ਮੱਥੇ।
ਬਹੁਤ ਸਬਸਕ੍ਰਾਈਬਰਾਂ ਦੇ ਮੈਸੇਜ ਆਏ।
ਪਰਮਾਤਮਾ ਦੁੱਧ ਪੁੱਤ ਧੀ ਦੀ ਦਾਤ ਸਭ ਨੂੰ ਦੇਵੇ, ਜਿੰਨੇ ਵੀ ਮੇਰੇ ਭੈਣ ਭਾਈਆਂ ਦੇ ਸਭ ਨੂੰ ਕਮਾਈਆਂ 'ਚ ਬਰਕਤਾਂ ਪਾਵੇ ਤੇ ਦਾਤ ਸਭ ਨੂੰ ਦੇਵੇ ਪਰਮਾਤਮਾ, ਕੋਈ ਦੁਸ਼ਮਣ ਵੈਰੀ ਆ ਉਹਨਾਂ ਨੂੰ ਵੀ ਦੇਵੇ, ਕਿਉਂਕਿ ਦੇਖੋ ਹਰ ਇੱਕ ਚੀਜ਼ ਆਪਾਂ ਮੁੱਲ ਖਰੀਦ ਲੈਂਦੇ ਆ, ਧੀ ਪੁੱਤਾਂ ਦੀ ਦਾਤ ਨਹੀਂ ਆਪਾਂ ਮੁੱਲ ਖਰੀਦ ਸਕਦੇ ਹਨਾ। ਵੀ ਜਿਹੜੀ ਇਹ ਖੁਸ਼ੀ ਹੁੰਦੀ ਹੈ ਤਾਂ ਅਲੱਗ ਜੀ ਗੱਲ ਹੁੰਦੀ ਆ। ਤੇ ਪਹਿਲਾਂ ਜਿੱਦਾਂ ਹਰ ਗੁਣ ਹੋਈ ਜਦ ਵੀ ਸਾਨੂੰ ਬਹੁਤ ਖੁਸ਼ੀ ਸੀ, ਚਲੋ ਪਰਮਾਤਮਾ ਨੇ ਵੀ ਭਾਈ ਉਹਦੀ ਵਿਚਾਰੀ ਦੀ ਗੋਦ ਭਰਤੀ ਕੁੜੀ ਦੀ, ਤੇ ਹੁਣ ਸਾਡੀ ਬਰਕਤ ਆ ਗਈ। ਤੇ ਸਾਰਿਆਂ ਨੂੰ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਬੱਚਿਆਂ ਨੂੰ। ਇੱਧਰ ਮਨੇ ਅੰਗਦ ਮੇਰਾ, ਹਾਂ
ਅੰਗਦ ਸਾਰਿਆਂ ਨੂੰ ਲੈ ਕੇ ਆਇਆ। ਤੇ ਉਹ ਮੁੰਡੇ ਦਾ ਨਾਮ ਕਿਆ ਭਲਾ ਭੈਣ ਦੇ, ਉਹ ਸੌਰੀ ਜਸਮੀਨ ਦੇ ਉਹਦੇ ਕੋਲ ਉਹਦੇ ਕੋਲ ਦਿਓ, ਉਹਦੇ ਕੋਲ ਜੇਠ ਕੁੱਕੜ ਮੁੰਡਾ, ਕਿਆ ਨਾਮ ਉਹਦਾ?
ਹਰ ਕਰਨ।
ਉਹ ਉਹਦਾ ਉਹ ਨੀ ਕਿਆ ਨਾਮ ਲੈਂਦੇ, ਭੁੱਲਿਆ ਜਿਹਾ ਨਾਮ ਹੈ, ਕਈ ਵਾਰੀ ਦਿਮਾਗ 'ਚ ਵੀ ਨਹੀਂ ਆਉਂਦਾ ਹੈਗਾ।
ਮੈਂ ਮੈਂ ਨਾਮ ਭੁੱਲ ਜਾਂਦਾ।
ਮਨਕੀਰਤ।
ਮਨਕੀਰਤ।
ਹਾਂ, ਪਹਿਲਾਂ ਅੰਗਦ ਆਇਆ, ਫਿਰ ਮਨਕੀਰਤ,
ਪਹਿਲਾਂ ਉਹ ਆਇਆ, ਪਹਿਲਾਂ ਅੰਗਦ ਆਇਆ, ਫਿਰ ਮਨਕੀਰਤ ਨੂੰ ਲੈ ਕੇ ਆਇਆ, ਫਿਰ ਲੈ ਕੇ ਆਇਆ ਜੀ ਹਰਗੁਣ ਨੂੰ, ਹਰਗੁਣ ਲੈ ਲੈ ਕੇ ਆਇਆ ਜੀ ਬਰਕਤ ਨੂੰ।
ਹਰਗੁਣ ਨੂੰ, ਹੁਣ ਬਰਕਤ। ਹਾਂ।
ਹੈ ਜੀ ਭਾਈ ਦੇਖੋ ਨਾ, ਪਰਮਾਤਮਾ ਇਦਾਂ ਹੀ ਸਭ ਨੂੰ ਭਾਈ ਦੇ, ਅਹ ਘਰ ਦੇ ਵਿੱਚ ਚਾਹੇ ਮੁੰਡਾ ਚਾਹੇ ਕੁੜੀ, ਪਰਮਾਤਮਾ ਸਭ ਦੀਆਂ ਭੈਣਾਂ ਨੂੰ ਭਾਈ ਗੋਦ ਭਰੇ ਪਰਮਾਤਮਾ। ਧੀ ਪੁੱਤ ਨਾਲੋਂ ਅੱਜ ਕੱਲ੍ਹ ਘੱਟ ਨਹੀਂ ਧੀਆਂ, ਉਹ ਵੀ ਬਹੁਤ ਅੱਗੇ ਆ।
ਹੂੰ ਹੂੰ ਹੂੰ
ਤੇ ਭਾਈ ਸਭ ਤੋਂ ਵੱਡੀ ਜਿਹੜੀ ਦਾਤ ਆ ਉਹ ਧੀ ਦੀ, ਜਿਹਨੇ ਧੀ ਨੂੰ ਜੰਮਣਾ, ਫਿਰ ਬੜੀ ਕਰਨਾ, ਪੜ੍ਹਾਉਣਾ ਲਿਖਾਉਣਾ, ਫਿਰ ਦੂਜੇ ਘਰ ਤੋਰਨਾ, ਫਿਰ ਧੀ ਨੇ ਉਹ ਜਿਹੜਾ ਘਰ ਦੇ ਵਿੱਚ ਜਾਣਾ, ਉਹ ਘਰ ਦੀ ਪੀੜ੍ਹੀ ਨੂੰ ਵਧਾਉਣਾ, ਹੈ ਨਾ ਚਰਨਜੀਤ?
ਹੂੰ। ਤਾਂ ਹੀ ਕਹਿੰਦੇ ਹਰੇਕ ਚੀਜ਼ ਲੈ ਕੇ ਆਪਾਂ ਲੈ ਸਕਦੇ ਹਾਂ ਮੁੱਲ, ਕੱਪੜਾ ਵੀ, ਹਰੇਕ ਚੀਜ਼, ਕੋਈ ਚੀਜ਼ ਦੀ ਕਮੀ, ਪਰ ਧੀ ਪੁੱਤ ਦੀ ਕਮੀ ਬੰਦਾ ਕਦੇ ਨਹੀਂ ਪੂਰੀ ਕਰ ਸਕਦਾ ਹਨਾ, ਕੋਈ ਨਹੀਂ ਕਰ ਸਕਦਾ ਹੈਗਾ।
ਧੀਆਂ ਵੀ ਘੱਟ ਨਹੀਂ। ਹਾਂ, ਨਹੀਂ ਕਰ ਸਕਦਾ, ਨਹੀਂ ਹੁੰਦੀ, ਨਹੀਂ ਹੁੰਦੀ। ਬਹੁਤ
ਹੂੰ, ਭੈਣਾਂ ਮੇਰੀਆਂ ਬੈਠੀਆਂ ਵਿਚਾਰੀਆਂ ਜਿਹੜੀ ਧੀਆਂ ਨੇ ਵੀ ਤਰਸਦੀਆਂ ਨੇ।
ਬਹੁਤ ਇਹੋ ਜਿਹੇ ਘਰ ਆ, ਬਿਲਕੁਲ ਬਹੁਤ ਘਰ ਆ ਵੀ ਭਾਈ ਜਿਹੜੇ ਔਲਾਦ ਨੂੰ ਤਰਸਦੇ ਆ।
ਹਾਂ। ਹੂੰ।
ਠੀਕ ਹੈ, ਤਾਂ ਫਿਰ ਵੀ ਭਾਈ ਆਪਾਂ ਤਾਂ ਅਰਦਾਸ ਕਰਾਂਗੇ ਪ੍ਰਮਾਤਮਾ ਸਭ ਦੀ ਗੋਦਾਂ ਨੂੰ ਭਰੇ।
ਹਾਂ, ਉਹਨਾਂ ਦੀ ਵੀ ਛੇਤੀ ਸੁਣੇ ਭਾਈ, ਕੁਛ ਵੀ ਹੋਵੇ, ਕੋਈ ਵੀ ਜੀ ਹੋਵੇ, ਕਿਉਂਕਿ ਨਿਆਣਿਆਂ ਬਿਨਾਂ ਕੁਛ ਨਹੀਂ ਹੈਗਾ, ਨਿਆਣਿਆਂ ਨਾਲੇ ਸਭ ਕੁਛ ਆ, ਨਿਆਣੇ ਬਿਨਾਂ ਕੁਛ ਨਹੀਂ ਹੈਗਾ।
ਹਾਂ ਹਾਂ, ਨਹੀਂ ਹੈਗਾ। ਸਭ ਕੁਛ, ਸਭ ਕੁਛ, ਸਭ ਕੁਛ।
ਹੂੰ
ਇੱਕ ਨਾ ਅੱਜ ਮੈਂ ਚਮਕੌਰ ਅਹ ਚਮਕੌਰ ਸਾਹਿਬ ਵੱਲ ਤੇ ਆਉਂਦਾ ਤਾਂ ਇੱਕ ਨਾ ਟੈਂਕੀ ਪਾਣੀ ਦੀ ਲੱਗੀ ਹੋਈ ਆ, ਉਹਦੇ ਉੱਪਰ ਪਤਾ ਕਿਆ ਲਿਖਿਆ ਹੋਇਆ ਤਾਂ, ਕਹਿੰਦਾ ਮਾਇਆ ਤਾਂ ਤੂੰ ਇਕੱਠੀ ਕਰ ਰਿਹਾ ਤਿੰਨ ਪੀੜ੍ਹੀਆਂ ਜੋਗੀ।
ਹੂੰ ਹੂੰ
ਠੀਕ ਆ, ਮਾਇਆ ਇਕੱਠੀ ਕਰ ਰਿਹਾ ਤੂੰ ਤਿੰਨ ਪੀੜ੍ਹੀਆਂ ਜੋਗੀ, ਤੇ ਜਿਹੜਾ ਪਾਣੀ ਆ ਉਹ ਸਿਰਫ ਇੱਕ ਪੀੜ੍ਹੀ ਜੋਗਾ ਰਹਿ ਗਿਆ।
ਹੂੰ ਹੂੰ
ਕਾਹਤੇ? ਕਿਉਂਕਿ ਅਸੀਂ ਪਾਣੀ ਦੀ ਵੀ ਚਾਰਜੀ ਬਹੁਤ ਵੇਸਟ ਕਰ ਰਹੇ ਹਾਂ।
ਹੂੰ।
ਠੀਕ ਹੈ, ਤੇ ਭਾਈ ਦੇਖੋ ਬੇਨਤੀ ਏਦਾਂ ਹੈ ਵੀ ਸਾਰੇ ਜਣਿਆਂ ਨੂੰ ਵੀ ਭਾਈ ਜਿੰਨਾ ਹੋ ਸਕਦਾ ਪਾਣੀ ਦੀ ਬੱਚਤ ਜ਼ਰੂਰ ਕਰੋ। ਜਿੰਨੇ ਕੁ ਲੋੜ ਸਮਾਨ ਸਾਨੂੰ ਪਾਣੀ ਦੀ ਵਰਤੋਂ ਕਰਨੀ ਚਾਹੀਦੀ ਆ।
ਮਾੜੇ ਇੱਧਰ ਹਟੋ।
ਤੇ ਇੱਧਰ ਇਹਦਾ ਸਾਗ ਹੀ ਨਹੀਂ ਮੁੱਕਦਾ ਹੁਣ, ਹੁਣ ਇਹ ਨਹੀਂ ਮੁੱਕਣਾ, ਇਹ ਨਹੀਂ ਮੁੱਕਣਾ ਹੁਣ ਛੇ ਮਹੀਨੇ ਜਦ ਤੱਕ ਇਹ ਐਨ ਪੂਰਾ ਖਤਮ ਨਹੀਂ ਹੋ ਜਾਂਦਾ।
ਪਤਾ ਕਿਆ, ਇੱਕ ਕੌਲੀ 'ਚ ਪਾ ਕੇ ਖਾਣਾ ਸਵਾਦ ਜਿਹਾ ਨਹੀਂ ਆਉਂਦਾ, ਜਿਹੜਾ ਰੋਟੀ 'ਤੇ ਰੱਖ ਕੇ ਖਾਣਾ ਨਾ ਉਹ ਸਵਾਦ ਜਿਹਾ ਆਉਂਦਾ।
ਹਾਂ, ਜਿਵੇਂ ਆਹ ਦੇਖ ਲੈ, ਆਹ ਟਟਿਆਣਾ ਜਾਂ ਇਹੀ ਨਹੀਂ ਲੋਟ ਆਉਂਦਾ।
ਇਹਨੇ ਵੀ ਰੋਟੀ ਖਾਣੀ ਹੁਣ।
ਹਾਂ, ਇਹ ਨਹੀਂ, ਇਹ ਮੈਨੂੰ ਲੱਗਦਾ ਭੁੱਖਾ ਹੈ।
ਹੂੰ। ਮਾਂ ਤਾਂ ਮਾਂ ਹੀ ਹੁੰਦੀ ਹੈ ਫਿਰ।
ਮਾਂ ਤਾਂ ਮਾਂ ਹੀ ਹੁੰਦੀ ਆ, ਮਾਂ ਮਾਂ ਹੀ ਹੁੰਦੀ ਆ।
ਹੂੰ। ਹੁਣ ਦੇਖ ਲਓ, ਤੁਹਾਡੇ ਕੋਲ ਵੀ ਖਾ ਲਈ, ਹੁਣ ਜਿਹੜੀ ਮੇਰੇ ਕੋਲ ਖਾਣੀ ਉਹ ਮੇਰੇ ਕੋਲ ਹੀ ਖਾਣੀ, ਪੁੱਤ ਥੱਲੇ ਨਾ ਗਿਰ ਜੀ।
ਕੁਝ ਕਈ ਦਿਨਾਂ ਤੋਂ ਜੀ ਢਿੱਲਾ।
ਨਹੀਂ, ਤੂੰ ਮੈਨੂੰ ਐ ਪੁੱਛਦੀ ਸੀ ਵੀ ਮੈਨੂੰ ਦੇ ਡੈਡੀ ਤੂੰ ਇੰਨਾ ਖੁਸ਼ ਆ,
ਹਾਂਜੀ। ਹਾਂ, ਉਹ ਪੁੱਛਣਾ ਹੀ ਹੈ ਭਾਈ, ਮੈਂ ਤੇ ਇੰਨਾ ਕੰਮ ਕਰਿਆ ਕਿ ਖਿਜੇ ਪਏ ਖੁਸ਼ ਵੀ ਆ।
ਤਾਂ ਦੱਸਿਆ ਨਹੀਂ
ਗਿਰ ਜਾਣਾ ਨੇ।
ਵੀ ਇੰਨਾ ਕੰਮ ਕਰਕੇ।
ਨਹੀਂ, ਇਹ ਵੀ ਪੁੱਛਣ ਦਾ ਸਾਡਾ ਫਰਜ਼ ਆ।
ਹਾਂ ਚਲੋ ਕੋਈ ਗੱਲ ਨਹੀਂ ਵੀ ਭਾਈ, ਦੇਖੋ ਕੰਮ ਵੀ ਬੰਦੇ ਦੇ ਜ਼ਰੂਰੀ ਹੈਗੇ ਆ, ਘਰ ਦੇ ਨਹੀਂ ਗੱਲ ਹੁੰਦੀ ਵੀ ਹੁਣ ਅਸੀਂ ਬਾਹਰ ਰਹਿੰਦੇ ਆ, ਵਿਦੇਸ਼ਾਂ ਵਿੱਚ ਰਹਿੰਦੇ ਆ, ਉੱਥੇ ਵੀ ਤਾਂ ਸਾਨੂੰ ਆਪ ਕਰਨੇ ਪੈਂਦੇ ਆ।
ਹਾਂ। ਹੂੰ
ਜੇ ਅਸੀਂ ਆਪਣੇ ਘਰ ਦੇ ਵਿੱਚ ਰਹਿ ਕੇ ਕੰਮ ਕਰ ਲਏ ਤਾਂ ਲੋਕ ਕਹਿਣਗੇ ਸ਼ਾਇਦ ਇਹ ਜਨਾਨੀ ਤੋਂ ਕਰਦਾ। ਹਕੀਕਤ ਹੈ।
ਹੂੰ
ਜੇ ਨਾ ਕਰੇ ਫਿਰ ਕਹਿਣਗੇ ਜੀ ਘਰ ਦੇ ਇਹ ਕੰਮ ਨਹੀਂ ਕਰਦਾ।
ਪਤਾ ਕਿਆ ਹੈ ਜੀ, ਹੁਣ ਤਾਂ ਦੋ ਤਿੰਨ ਦੋ ਤਿੰਨ ਦਿਨ ਹੋ ਗਏ ਪਹਿਲਾਂ ਇਹਨੂੰ ਬੁਖਾਰ ਨੂੰ ਬਸ।
ਕੋਈ ਵੀ ਆ। ਹੂੰ।
ਇੱਕ ਨਾ ਇਹਨੂੰ ਤੁਹਾਨੂੰ ਦੱਸੀ ਵੀ ਇਹਨਾਂ ਦੇ ਨਾ ਕੱਪੜੇ ਨਹੀਂ ਪੈਂਦੇ ਗਰਮ। ਦੋ ਦਿਨ ਤਿੰਨ ਦਿਨ ਬੁਖਾਰ ਰਿਹਾ, ਮੈਂ ਇਹਦੇ ਗਰਮ ਕੱਪੜੇ ਪਾਤੇ, ਜਿੱਦਾਂ ਭੈਣ ਕੋਲ ਗਈ ਸੀ ਉਦਣ ਵੀ, ਉਹਦੇ ਬਾਅਦ ਵੀ ਦੋ ਵਾਰੀ ਤਿੰਨ ਵਾਰੀ ਪਾਤੇ ਆ। ਹੁਣ ਇਹਦੇ ਪੂਰੇ ਸਰੀਰ ਤੇ ਇੰਨੀ ਅਲਰਜੀ ਹੋ ਗਈ ਅੰਗਦ ਦੇ।
ਗਰਮ ਕੱਪੜਾ ਹੀ ਮੇਨ ਗੱਲ ਇਹ ਆ ਵੀ ਪੈਂਦਾ ਨਹੀਂ, ਪਸ਼ਮ ਵਾਲਾ ਕੱਪੜਾ ਪੈਂਦਾ ਹੀ ਨਹੀਂ।
ਇਹਨਾਂ ਤਿੰਨਾਂ ਦੇ ਤਾਂ ਪੈਂਦਾ ਨਹੀਂ। ਹੁਣ ਪਤਾ ਨੀ ਨਿਆਣਿਆਂ ਦੀ ਸਭ ਦੀ ਸਕਿਨ ਏਦਾਂ ਦੀ ਹੋ ਗਈ।
ਸਕਿਨ ਨਹੀਂ ਚੱਲਦੀ ਜਿਹੜੀ ਨਾ ਇਹਨਾਂ ਦਾ। ਹੁਣ ਜਿਵੇਂ ਮੰਨ ਲਾ ਹੁਣ ਤਾਂ ਘੀ ਖਾਧਾ, ਠੀਕ ਹੈ, ਗਰਮ ਚੀਜ਼ਾਂ ਖਾਧੀਆਂ, ਦਵਾਈਆਂ ਖਾਧੀਆਂ, ਆਖਰ ਨੂੰ ਇਹਨਾਂ ਨੂੰ ਵੀ ਤਾਂ ਉਹ ਚੀਜ਼ ਦਾ ਅਸਰ ਹੋਣਾ।
ਹਾਂ ਹਾਂ ਹਾਂ, ਮੈਨੂੰ ਵੀ ਲੱਗਦੀ ਆ। ਮੈਂ ਦਿਹਾੜੀ ਵਿੱਚ ਪਾਣੀ ਇੰਨਾ ਪੀਂਦੀ ਆ, ਜਦ ਵੀ ਜਾਣਾ ਅੰਦਰ ਨੂੰ, ਚੱਲ ਚਾਹ ਤਾਂ ਜਿਹੜੀ ਪੀਣੀ ਓ ਪੀਣੀ ਆ, ਪਾਣੀ ਨਾ ਮੈਂ ਕਹਿੰਦੀ ਸਾਰੇ ਰਾਤ ਨੂੰ ਵੀ ਚਲੋ ਅਸੀਂ ਕਿਲੋ ਪਾਣੀ ਰੱਖਦੇ ਆ, ਕਿਲੋ ਡੇਢ ਕਿਲੋ ਪਾਣੀ ਆਪਣੇ ਸਰਾਣੇ ਭਰ ਕੇ ਜੱਗ। ਅਸੀਂ ਤਿੰਨੇ ਜਾਣੇ ਸਾਨੂੰ ਆਦਤ ਆ ਵੀ ਅਸੀਂ ਜਦ ਵੀ ਉੱਠਣਾ ਅਸੀਂ ਪਾਣੀ ਪੀਣਾ ਹੀ ਪੀਣਾ, ਹਨਾ, ਵੀ ਇੰਨੀ ਪਿਆਸ ਲੱਗਦੀ।
ਇੱਕ ਇੱਕ ਚਰਨਜੀਤ, ਮੈਂ ਤੈਨੂੰ ਗੱਲ ਪੁੱਛਣੀ ਆ, ਦੇਖ ਤੂੰ ਵੀ ਮਾਂ ਹੈ, ਹੁਣ ਦੋ ਨਿਆਣਿਆਂ ਦੀ ਮਾਂ ਬਣ ਗਈ।
ਹਾਂਜੀ।
ਜਦੋਂ ਆਪਾਂ ਜਵਾਕ ਨੂੰ ਸਲਾਉਂਦੇ ਆ, ਆਪਾਂ ਨੂੰ ਐ ਥੱਪੜਦੇ ਆ ਜਾਂ ਉਹਨੂੰ ਹਲੂਣਦੇ ਆ, ਉਹ ਕਾਤੇ?
ਹਾਂਜੀ। ਹਾਂ, ਵੀ ਇਹਦੇ ਦੁੱਧ ਹਾਜ਼ਮ ਹੋ ਜਾਵੇ।
ਲੈ ਸਲਾਉਣ ਦੀ ਗੱਲ ਕਰੇ, ਹਾਜ਼ਮ ਦੀ ਨਹੀਂ ਮੈਂ ਕਰੀ।
ਹਾਂ, ਉਹ ਜਿੱਦਾਂ ਮੇਰਾ ਨਾ ਸੋ ਜਾਂਦਾ, ਉਹਨੂੰ ਮਾਂ ਦਾ ਪਤਾ ਹੁੰਦਾ ਵੀ ਮਾਂ।
ਹਾਂ ਲੈ, ਹੁਣ ਜੇ ਤੂੰ ਮੈਨੂੰ ਸੁਣਾਉਣ ਲੱਗੇ ਮੈਂ ਉੱਠ ਖੜਨਾ।
ਹਾਂ, ਫਿਰ ਇਹਨੂੰ ਮੇਰਾ ਅਹਿਸਾਸ ਵੀ ਹੁੰਦਾ ਹੈ, ਮਾਂ ਦਾ ਮਮਤਾ ਹੁੰਦੀ ਆ ਇਹ।
ਕਿਆ ਨਹੀਂ ਨਹੀਂ, ਮੈਂ ਸੁਣਾਉਂਦਾ ਮੇਰੇ ਕੋਲ ਸੋ ਜਾਂਦਾ, ਮਨਿੰਦਰ ਸੁਣਾਵੇ ਉਹ ਵੀ ਸੁਣਾ ਦਿੰਦਾ।
ਹਾਂ, ਹੋਰ ਤੂੰ ਮੇਰਾ। ਹਾਂ, ਫਿਰ ਫਿਰ ਕਿਆ ਗੱਲ, ਮਤਲਬ ਕਿਆ?
ਮੈਂ ਤੁਸੀਂ ਸਾਨੂੰ ਕਮੈਂਟ ਜ਼ਰੂਰ ਦਿਓ ਜੀ ਜਿਨ੍ਹਾਂ ਨੂੰ ਪਤਾ ਹੈ ਵੀ ਜਦੋਂ ਬੱਚੇ ਨੂੰ ਆਪਾਂ ਥੱਪੜਦੇ ਆ ਜਾਂ ਉਹਨੂੰ ਹਲੂਣਦੇ ਆ, ਉਹ ਸੌਂ ਕਾਹਤੇ ਜਾਂਦਾ।
ਹੂੰ ਹੂੰ
ਜੇ ਕਿਸੇ ਨੂੰ ਪਤਾ ਤਾਂ ਆਪਣੇ ਕਮੈਂਟ ਜ਼ਰੂਰ ਦਿਓ, ਜੇ ਨਹੀਂ ਪਤਾ ਤਾਂ ਸਾਨੂੰ ਆਪਣੇ ਕਮੈਂਟ ਜ਼ਰੂਰ ਦਿਓ।
ਨਹੀਂ, ਤੁਸੀਂ ਦੱਸ ਦਿਓ ਵੀ ਤਾਂ ਮੇਰੀ
ਉਹ ਵੀ ਤੁਹਾਨੂੰ ਤੁਸੀਂ ਪਤਾ ਨਹੀਂ ਤਾਂ ਮੈਂ ਤੁਹਾਨੂੰ ਦੱਸੂਗਾ ਵੀ ਕਾਤੇ ਕਾਤੇ ਹਲੂਣਦੇ ਆ, ਕਾਤੇ ਇਹਨੂੰ ਥਾਪੜਦੇ ਆ, ਕਾਤੇ ਸੌ ਜਾਂਦਾ ਉਹ ਜਵਾਕ ਉਵੇਂ ਤੇ ਕਿਉਂ, ਉਹ ਮੈਂ ਤੁਹਾਨੂੰ ਸਾਰਾ ਕੁਝ ਦੱਸੂਗਾ।
ਵੀ ਨਿਆਣਾ ਸੋ ਜਾਵੇ, ਲੋਰੀ ਦੇਣ ਦੀ ਹੈ।
ਤੁਸੀਂ ਮੈਨੂੰ ਜ਼ਰੂਰ ਵੀ ਆਪਣੇ ਕਮੈਂਟ ਜ਼ਰੂਰ ਦਿਓ।
ਨਹੀਂ, ਮੈਂ ਤੈਨੂੰ ਦੱਸ ਤਾਂ ਦੋ ਕਾਤੇ।
ਤੇ ਨਹੀਂ ਦੱਸਣਾ ਮੈਂ ਮੈਂ ਜੇ ਮੈਂ ਹੁਣ ਦੱਸਤਾ ਤਾਂ ਫਿਰ ਸਾਡੇ ਸਬਸਕ੍ਰਾਈਬਰਾਂ ਨੂੰ ਕਿਆ ਪਤਾ ਲੱਗੂ।
ਪਰ ਇਹ ਹਲੂਣਾ ਤੇ ਤਾਂ ਨਹੀਂ ਸੌਂਦਾ, ਇਹ ਕਦੇ ਵੀ ਨਹੀਂ ਸੌਂਦਾ ਹਲੂਣਾ ਤੇ ਤਾਂ ਮੈਂ ਦੇਖਿਆ ਇਹ ਬਹੁਤ।
ਲੈ ਬਸ ਕਰ, ਸਵੇਰੇ ਰਾ- ਰਾਤ ਨੂੰ ਕਿਆ ਕਰਦੀ ਹੁੰਦੀ ਆ?
ਉਹ ਤਾਂ ਫਿਰ ਦੂ- ਪਤਾ ਕਿਆ ਚੱਕਰ, ਜਿੱਦਾਂ ਨੂੰ ਅਲਰਜੀ ਹੋਈ ਪਈ, ਤੁਹਾਨੂੰ ਦੱਸਾਂ ਬਾਬਾ।
ਹਾਂ ਹਾਂ, ਨਹੀਂ ਮੈਂ ਮੰਨ ਗਿਆ ਹੁਣ ਤਾਂ ਅਲਰਜੀ ਆ। ਰਾਤ ਨੂੰ ਕਿਆ ਕਰਦੀ ਹੁੰਦੇ ਆਪਾਂ ਜਦੋਂ ਜਵਾਕ ਨੂੰ ਦੁੱਧ ਪਿਲਾ ਲੈਣਾ, ਪਿਲਾ ਕੇ ਹਿਲਾਉਣ ਲੱਗ ਜਾਣਾ, ਥੱਪੜ ਲੱਗ ਜਾਣਾ, ਸਲਾ ਦੇਣਾ,
ਉਹ ਦੁੱਧ ਹਾਜ਼ਮ ਕਰਨਾ, ਹਾਜ਼ਮ ਕਰਾਉਣਾ ਦੁੱਧ। ਹਾਂ, ਫਿਰ ਲੋਰੀ ਉਹ ਹੁੰਦੀ ਹੈ ਇੱਕ ਲੇਖੇ ਦੀ ਮਾਂ ਦੀ।
ਲੋਰੀ ਹੋ ਜਾਂਦੀ ਆ। ਉਹ ਲੋਰੀ ਦੇ ਵਿੱਚ ਜਵਾਕ ਸੋ ਜਾਂਦਾ,
ਆ ਮੰਮਾ ਫੇਰ ਤੇ ਸੁਣਾਉਂਦੀ ਆ।
ਹਾਂ,
ਉਹਦਾ ਕੋਈ ਕਾਰਨ ਆ।
ਮਾਂ ਦਾ ਪਿਆਰ ਕਿਆ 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 ਚੱਕਰ ਕਿਉਂ ਆ ਸਭ ਦਾ ਹੀ, ਸਭ ਦਾ, ਸਭ ਦਾ ਹੀ, ਸਭ ਦਾ, ਸਭ ਦਾ ਹੀ ਵੀ ਸਭ ਆਪਣਾ ਆਪਣਾ ਪਿਆਰ ਦਿੰਦੇ ਨੇ।
ਲੈ ਮਾਂ ਦਾ ਪਿਆਰ, ਪਿਓ ਦਾ ਪਿਆਰ ਨਹੀਂ, ਨਾ ਭਾਈ ਦਾ, ਨਾ ਦਾਦੀ, ਨਾ ਪੋਪਾ। ਹਾਂ,
ਹੁਣ ਇੱਕੋ ਤਾਂ
ਜਵਾਕ ਨੂੰ ਇੱਕ ਚੀਜ਼ ਦਾ ਅਹਿਸਾਸ ਜ਼ਰੂਰ ਹੁੰਦਾ, ਪਰ ਉਹ ਅਹਿਸਾਸ ਕਿਆ ਹੁੰਦਾ ਉਹ ਅਸੀਂ ਦੱਸਣਾ ਨਹੀਂ ਤੁਹਾਨੂੰ।
ਵੀ ਮੇਰਾ ਆਪਣਾ ਵੀ ਆਪਣਾ
ਮੈਂ ਤਾਂ ਦੱਸਣਾ ਹੀ ਨਹੀਂ, ਇਹ ਮਾਂ ਇਹਨੂੰ ਹੁਣ ਤੱਕ ਇਹ ਨਹੀਂ ਪਤਾ ਲੱਗਿਆ।
ਚੱਲ ਕੋਈ ਨਾ, ਕਈ ਗੱਲ ਆ ਫਿਰ ਉਹ ਤਾਂ ਕੋਈ ਗੱਲ ਨਹੀਂ, ਇਹ ਤੇ ਬਹੁਤ ਚੱਕਰ ਹੁੰਦੇ ਨੇ, ਇਹੋ ਜਿਹੀ ਗੱਲ ਤਾਂ
ਬਹੁਤ ਭੈਣਾਂ ਹੋਣਗੀਆਂ ਜਿਨ੍ਹਾਂ ਨੂੰ ਪਤਾ ਨਹੀਂ ਹੋਣਾ।
ਇਸ ਕਰਕੇ।
ਹੂੰ।
ਤੇ ਐਲਰਜੀ ਕਰਕੇ ਤਾਂ ਇਹ ਦੋ ਤਿੰਨ ਦਿਨ ਹੋ ਗਏ ਇੰਨੇ ਤੰਗ ਹੋਏ ਪਏ ਨੇ, ਰਾਤ ਨੂੰ ਟਿਕਣਾ ਨਹੀਂ ਹੈਗਾ। ਫਿਰ ਅਸੀਂ ਤੁਹਾਨੂੰ ਸੱਚੀ ਗੱਲ ਦੱਸੇ ਵੀ ਚਲੋ ਵਹਿਮਾਂ ਭਰਮਾਂ 'ਚ ਪੈਣਾ ਤਾਂ ਚਾਹੀਦਾ ਨਹੀਂ। ਸਾਨੂੰ ਕਿਸੇ ਨੇ ਦੱਸਿਆ ਵੀ ਮੰਦਿਰ 'ਚ ਜਾਇਓ, ਫਿਰ ਅਸੀਂ ਜਾ ਕੇ ਵੀ ਆਏ, ਇਹੋ ਜਿਹੀ ਗੱਲ ਨਹੀਂ ਹੈਗੀ। ਫਿਰ ਧੀ ਪੁੱਤ ਵਾਸਤੇ ਬਹੁਤ ਕੁਛ ਕਰਨਾ ਪੈਂਦਾ। ਫਿਰ ਬਾਬੇ ਨੇ ਸਾਨੂੰ ਦੱਸਿਆ, ਕੋਈ ਚੀਜ਼ ਨਹੀਂ ਕਹੀ ਉਹਨੇ, ਕੋਈ ਹੱਥ ਵਾਲਾ ਨਹੀਂ ਕਰਿਆ ਵੀ ਤੁਹਾਨੂੰ ਕਹੀਏ। ਉਹਨੇ ਸਾਨੂੰ ਕਿਹਾ ਵੀ ਨਾਰੀਅਲ ਦਾ ਤੇਲ ਲਾਓ, ਵੀ ਇਹ ਅੱਜ ਕੱਲ੍ਹ ਥੋੜੀ ਜਿਹੀ ਪ੍ਰੋਬਲਮ। ਬਾਬਾ ਕਹਿੰਦਾ ਖੁਦ।
ਸਾਨੂੰ ਇਹ ਸ਼ਿਕਾਇਤ ਹੋ ਗਈ ਵੀ ਸ਼ਾਇਦ ਜਿਵੇਂ ਮਾਤਾ ਹੋ ਜਾਂਦੀ ਹੈ ਹਨਾ, ਚਿਕਨ ਫਲਾਈਜ਼ ਵੀ ਉਹ ਹੋ ਗਈ ਸ਼ਾਇਦ।
ਹਾਂ ਹਾਂ ਹਾਂ
ਉਹ ਕਹਿੰਦੇ ਵੀ ਇਦਾਂ ਦੀ ਕੋਈ ਸ਼ਿਕਾਇਤ ਨਹੀਂ ਹੈਗੀ, ਵੀ ਅੱਜ ਕੱਲ੍ਹ ਇਹ ਬੱਚਿਆਂ ਦੇ ਜ਼ਿਆਦਾਤਰ ਪ੍ਰੋਬਲਮਾਂ ਹੋ ਜਾਂਦੀਆਂ। ਨੰਬਰ ਦੋ, ਤੇ ਰਾਤ ਨੂੰ ਜਿਵੇਂ ਪੈ ਜਾਂਦਾ ਇਹ ਅਲਿਹਾੜ ਬਹੁਤ ਕਰਦਾ, ਰੋਣ ਬਹੁਤ ਲੱਗ ਜਾਂਦਾ। ਤੇ ਉਹ ਕਹਿੰਦੇ ਵੀ ਜਦੋਂ ਹਾਂ
ਟੀਕੇ ਆਈ ਨਹੀਂ ਜੀ, ਟੀਕੇ ਆਈ ਦੋ ਤਿੰਨ ਦਿਨ ਤਾਂ ਇਹਨੇ ਸਾਡੀ ਬੱਸ ਕਰਾਤੀ। ਹੁਣ ਅਸੀਂ ਕੱਲ ਦੇ ਇਹਦੇ ਠੰਡੇ ਕੱਪੜੇ ਨਲਾਇਆ ਇਹਨੂੰ, ਤੇਲ ਨਾਰੀਅਲ ਦਾ ਲਾ ਕੇ ਮਾਲਸ਼ ਕਰੀ ਆ, ਫਿਰ ਰਾਤ ਨੂੰ ਪੱਖਾ ਵੀ ਚਲਾਇਆ ਵੀ ਤੁਹਾਨੂੰ ਕਹੀਏ, ਤਾਂ ਰਾਤ ਜਾ ਕੇ ਟਿਕਿਆ ਇਹ।
ਤਾਂ ਜਾ ਕੇ ਰਾਤ
ਰਜਾਈ ਤਾਂ ਬਿਲਕੁਲ ਪੁੱਠਾ ਪਾਸਾ ਵੀ ਦਿੰਨੇ ਆ ਅਸੀਂ ਇਹਦਾ, ਗਰਮ ਪਾਸਾ ਅਸੀਂ ਲੈ ਨਹੀਂ ਸਕਦੇ ਤਿੰਨੇ ਚਾਰੇ ਜਾਣੇ। ਅਸੀਂ ਠੰਡਾ ਜਿਹਾ ਪਾਸਾ ਲੈਂਦੇ ਆ, ਫੇਰ ਵੀ ਉਹਨਾਂ ਵਿੱਚ ਇਹ ਗਰਮੀ ਮੰਨਦਾ।
ਬੰਦ ਹੈ। ਤੇ ਉਹ ਕਹਿੰਦੇ ਵੀ ਜਦੋਂ ਸੁਲਾਉਣਾ ਬੱਚੇ ਨੂੰ ਤਾਂ ਕੋਈ ਨਾ ਕੋਈ ਚੀਜ਼, ਮੰਨ ਲਓ ਹੱਥ ਜਾਂ ਕੋਈ ਇਹੋ ਜਿਹੀ ਚੀਜ਼ ਹਲਕੀ ਜਿਹੀ ਵੀ ਇਹਦੀ ਛਾਤੀ 'ਤੇ ਜ਼ਰੂਰ ਰੱਖੋ, ਤਾਂ ਕਿ ਜਵਾਕ ਨੂੰ ਅਹਿਸਾਸ ਹੁੰਦਾ ਰਹੇ ਵੀ ਮੈਂ ਕਿਸੇ ਕੋਲ ਪਿਆ।
ਲਾ ਫਿਰ ਮੈਂ ਰੋਟੀ ਖਾ
ਆਹ ਕਿਆ ਹੁੰਦਾ ਹੈ?
ਆ। ਹੁਣ ਸ਼ਾਮਾਂ ਚ ਨੂੰ ਕਰੋ ਮੰਜਾ ਇਹਨੂੰ ਤਾਂ ਧੁੱਪਾਂ ਚ ਥੋੜਾ ਕਰਨਾ ਹੈ, ਧੁੱਪ ਮੰਨਦਾ।
ਹੈਲੋ ਹੈਲੋ। ਤੇ ਅੱਜ ਹੈਗਾ ਜੀ ਸੰਡੇ।
ਹੂੰ ਸੰਡੇ ਨੂੰ ਪਤਾ ਹੀ ਹੈ ਜੀ, ਬੰਦਾ ਤਿਆਰ ਤੇ ਤਿਆਰ ਉੱਠ ਡੈਸ ਹੁੰਦਾ।
ਸੰਡੇ ਤੁਹਾਨੂੰ ਪਤਾ ਹੀ ਆ, ਤਿਉਹਾਰ ਪਰ ਤਿਆਰ। ਅਸੀਂ ਸੰਡੇ ਨੂੰ ਹੁੰਦੇ ਆ ਜੀ ਬਿਜ਼ੀ, ਤੇ ਅਸੀਂ ਬਹੁਤ ਖੁਸ਼ ਨਸੀਬ ਆ ਵੈਸੇ।
ਅੱਜ ਨੇ ਪਤਾ ਕਾਤੇ ਕਿਆ ਚੱਕਰ ਹੈ ਜੀ, ਅੱਜ ਥੋੜੇ ਜਿਹੇ ਮੈਂ ਹੁਣ ਕੁਛ ਨਹੀਂ ਬੋਲ ਸਕਦੀ, ਤਾਂ ਧੰਨਵਾਦ ਕਰ ਸਕਦੀ ਹੁੰਦਾ ਕਿਉਂਕਿ ਅੱਜ ਲੇਟ ਆ ਨਾ ਮੈਚ ਵੀ ਮੇਰੇ ਥੋੜੇ ਚੱਲ ਕੰਮ ਵੀ ਨਿਬੜ ਗਏ ਇਹਨਾਂ ਦੇ ਹੁੰਦੇ ਹੁੰਦੇ, ਕੱਪੜੇ ਲੀੜੇ ਦਾ ਵੀ ਨਹੀਂ ਸਾਜਰੇ ਲੰਘ ਜਾਂਦੇ ਤਾਂ ਪੰਜ ਵਜੇ ਫਿਰ ਆਪਾਂ।
ਨਹੀਂ ਵੈਸੇ ਇੱਕ ਗੱਲ ਹੈ, ਚਲੋ ਕੋਈ ਗੱਲ ਨਹੀਂ, ਵੈਸੇ ਅਸੀਂ ਬਹੁਤ ਖੁਸ਼ ਨਸੀਬ ਆ ਵੀ ਸਾਡੇ ਪਿੰਡ ਦੀ ਇੱਕ ਟੀਮ ਆ, ਉਹ ਟੀਮ ਦੇ ਵਿੱਚ ਪਲੇਅਰ ਸਾਡੇ ਸ਼- ਆਪਣੇ ਛੋਟੇ ਭਰਾ ਵੀ ਆ, ਬੜੇ ਵੀ ਆ।
ਹਮ।
ਵੀ ਸਾਨੂੰ ਬਹੁਤ ਜਿਹੜਾ ਸੰਡੇ ਔਰ ਸ਼ਨੀਵਾਰ ਦਾ ਇੰਤਜ਼ਾਰ ਹੁੰਦਾ, ਕਦੋਂ ਅਸੀਂ ਇਕੱਠੇ ਹੋਣਾ, ਕਦੋਂ ਅਸੀਂ ਇੱਕ ਦੁੱਖੇ ਦੂਜੇ ਨਾਲ ਸਾਂਝੇ ਦੁੱਖ ਸੁੱਖ ਵੀ ਕਰਦੇ ਆ, ਕਦੋ ਹਾਸੀ ਮਜ਼ਾਕ ਕਰੀਏ। ਇਹ ਸਮਾਂ ਪਤਾ ਨਹੀਂ ਮੁੜ ਕੇ ਆਉਣਾ ਹੈ ਜਾਂ ਨਹੀਂ।
ਸਭ ਤੋਂ ਬੜੀ ਗੱਲ ਇਹ ਹੈ ਵੀ ਨਸ਼ਾ ਨਹੀਂ ਹੈਗਾ, ਨਿਆਣੇ ਵਧੀਆ ਲੈਣ ਤੇ ਗਏ ਨੇ, ਨਸ਼ਾ ਨਹੀਂ, ਸਭ ਤੋਂ ਬੜੀ ਗੱਲ ਇਹ।
ਬਸ ਬਸ ਤਾਂ ਹੀ ਇਹਦੇ ਨਾਲ ਮੇਰੀ ਜੰਗ ਹੁੰਦੀ ਆ ਵੀ ਤੇਰੇ ਘਰ ਨੂੰ ਦੇਖ ਲਾ ਵੀ ਇੱਕ ਨਸ਼ਾ ਜ਼ਰੂਰ ਆ ਕ੍ਰਿਕਟ ਦਾ, ਉਹ ਵੀ ਨਹੀਂ ਇਹ ਜਾਂਦੀ।
ਕਹਿੰਦੇ ਉਹ ਨਹੀਂ ਜੇ ਸਾਜਰੇ ਲੰਘ ਜਾਂਦੇ ਮੇਰੇ ਵੀ ਕੰਮ ਰੁਲ ਜਾਂਦੇ। ਹੁਣ ਅੱਜ ਤੁਸੀਂ ਚੱਲੇ ਗਿਆਰਾਂ ਵਜੇ, ਮੈਨੂੰ ਕੋਈ ਦੁੱਖ ਨਹੀਂ, ਮੇਰੇ ਕੰਮ ਨਿਬੜ ਗਏ ਥੋੜੇ ਜਿਹੇ, ਬਾਕੀ ਹੌਲੀ ਹੌਲੀ ਕੰਮ ਤਾਂ ਨਿਬੜਦਾ।
ਨਹੀਂ ਤੂੰ ਮੈਨੂੰ ਆਇਆ ਤੇ ਜਦ ਤੂੰ ਬੜਾ ਹੋਊਗਾ ਤੂੰ ਕਿਆ ਕਰੂਗਾ? ਖੇਲੂਗਾ ਤੂੰ?
ਆ ਸੁਣ ਲਓ, ਸੁਣ ਲਓ,
ਤੂੰ ਖੇਲੂਗਾ? ਤੂੰ ਖੇਲੂਗਾ?
ਮੇਰੀ ਰੋਟੀ ਵੀ ਰੁਲਦੀ ਆ।
ਤੂੰ ਵੀਰੇ ਨਾਲ ਕਿਆ ਖੇਲੇ ਕਰੂੰਗਾ? ਉਹ ਤਾਂ ਕਹਿੰਦਾ ਮੈਂ ਬਣਨਾ ਬਾਕਸਿੰਗ ਚ ਜਾਣਾ ਮੈਂ।
ਨਹੀਂ, ਇਹ ਤਾਂ ਕਹਿੰਦਾ ਮੈਂ ਪੁਲਿਸ ਵਾਲਾ ਬਣਨਾ, ਇਹ ਤਾਂ ਇਹਦੀ ਆਰਮੀ ਆਰਮੀ ਦੇ
ਇਹ ਮੈਨੂੰ ਆਰਮੀ ਕਹਿ ਦਿੰਦਾ ਹੈ।
ਹਾਂ।
ਆਰਮੀ ਆਰਮੀ ਉਹੀ ਆਰਮੀ ਦਾ ਸੁਪਨਾ ਇਹਦਾ।
ਆਰਮੀ ਉਹੀ ਨਹੀਂ ਹੁੰਦਾ, ਆਰਮੀ ਔਰ ਪੁਲਿਸ 'ਚ ਫਰਕ ਹੋ ਜਾਂਦਾ।
ਹਾਂ, ਉਹ ਮੈਂ ਤੁਹਾਨੂੰ ਦੱਸਦੀ ਵੀ ਉਹ ਇਹਨੇ ਉਹ ਲਾਈਨ 'ਚ ਜਾਣ ਨੂੰ ਫਿਰਦਾ ਹੈ।
ਅੱਛਾ ਤੂੰ ਬਈ
ਚੱਲ ਵੀ ਜਾ ਸਕਦਾ ਪੁੱਤ, ਮਿਹਨਤ ਕਰੂੰਗਾ ਤਾਂ ਕੋਈ ਉਹ ਨਹੀਂ ਹੈਗਾ।
ਸਭ ਕੁਛ ਆ।
ਹਾਂ ਹਾਂ ਕਾ ਕਹਿੰਦੇ
ਦੇਖੋ ਕਰਮਾਂ ਦਾ ਨਹੀਂ ਪਤਾ ਵੀ ਪ੍ਰਮਾਤਮਾ ਨੇ ਕਿੱਧਰ ਨੂੰ ਲੈ ਕੇ ਜਾਣਾ ਹੈ ਬੱਚੇ ਨੂੰ।
ਪਾਪਾ, ਪਾਪਾ, ਕੱਲ ਪਤਾ ਨੰਬਰ ਕਿੰਨੇ ਆਏ ਮੇਰੇ?
ਆ ਵੀ ਸੁਣ ਲਓ। ਹਾਂ, ਸਤਿ ਸ਼੍ਰੀ ਅਕਾਲ ਕਰਦੇ ਪਹਿਲਾਂ।
ਕੱਲ ਨੰਬਰ।
ਤੁਸੀਂ ਸਤਿ ਸ੍ਰੀ ਅਕਾਲ ਕਿਹਾ ਸਾਰਿਆਂ ਨੂੰ?
ਹਾਂਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਸਤਿ
ਸਤਿ ਸ੍ਰੀ ਅਕਾਲ ਕਰ, ਤੂੰ ਵੀ, ਤੂੰ ਵੀ ਕਰ ਦੇ ਪੁੱਤ,
ਮੰਮਾ, ਪਾਪਾ,
ਸ਼੍ਰੀ ਅਕਾਲ ਸਾਰਿਆਂ ਨੂੰ।
ਤੂੰ ਵੀ ਕਰ, ਕਰ ਦੇ ਪੁੱਤ, ਤੂੰ ਵੀ ਸਤਿ ਸ਼੍ਰੀ ਅਕਾਲ।
ਕਰਦੇ ਕਰਦੇ ਉਧਰ।
ਇੱਧਰ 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 ਕਰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ,
ਆਹ ਤੇ ਮਨਿੰਦਰ, ਆਹ ਤੇ ਮਨਿੰਦਰ ਬਾਬਾ। ਸਤਿ ਸ਼੍ਰੀ ਅਕਾਲ ਕਰ।
ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ।
ਜੀ।
ਸਤਿ ਸ਼੍ਰੀ ਅਕਾਲ,
ਤੂੰ ਵੀ ਕਰ ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਜੀ।
ਇਹ ਕਰਦਾ ਹੀ ਹੈ, ਪਰ ਹੁਣ ਚੀਜ਼ ਹੋਣੀ ਕਰਦਾ ਇਹ।
ਪਾਪਾ, ਨਾਲੇ ਮੇਰੇ ਕੱਲ ਪਤਾ ਕਿੰਨੇ ਨੰਬਰ ਆਏ?
ਹਾਂ ਪੁੱਤ। ਕਿੰਨੇ?
ਮੈਂ ਦੱਸੋ।
ਇਹਨੂੰ ਭਾਈ ਕੱਲ ਸਾਢੇ ਛੇ ਚ ਸਾਢੇ ਪੰਜ, ਇੱਕ ਪੰਜ ਬਟਾ ਪੰਜ, ਇੱਕ ਅੱਧੇ ਘੰਟੇ, ਇੱਕ ਮ- ਅੱਧੇ ਮਿੰਟ ਦਾ ਉਹ ਅੱਧੇ ਕੁ ਸਕਿੰਟ ਉਹਦਾ ਫਰਕ ਆ। ਮੈਨੂੰ ਕਿਹਾ ਵੀ ਇੱਕ ਤੇਰਾ ਗਲਤ ਉਹ ਹੋਣਾ ਨਹੀਂ ਚਾਹੀਦਾ ਪੁੱਤ, ਕੋਸ਼ਿਸ਼ ਕਰ ਵੀ ਇਹ ਵੀ ਵਧੀਆ।
ਚੱਲ ਫਿਰ ਵੀ ਬਹੁਤ ਵਧੀਆ ਮਨਿੰਦਰ, ਅੱਗੇ ਅੱਗੇ ਹੋਰ ਵੀ ਮਿਹਨਤ ਕਰਨੀ ਪੈਣੀ ਕਿਉਂਕਿ ਅੱਗੇ ਅੱਗੇ ਬੜੀਆਂ ਕਲਾਸਾਂ ਹੋਣੀਆਂ, ਠੀਕ ਆ?
ਹੂੰ ਹੂੰ ਹੁਣ ਤਾਂ ਕੁਐਸਚਨ ਛੋਟੇ ਨੇ ਤੇਰੇ, ਗਾਹਾਂ ਕਾ ਬੜੇ।
ਤੈਨੂੰ ਆਪਣੇ ਆਪ ਤੇ ਤੇਜ਼ ਹੋਣਾ ਪੈਣਾ।
ਲੈ ਫੜ ਲੈ, ਜਾ ਜਾ, ਮੈਨੂੰ ਰੋਟੀ ਖਾ ਲੈਣ ਦੇ ਫੜੋ।
ਬੜੇ ਬੜੇ ਹੋਣੇ ਆ।
ਮੈਂ
ਮੈਨੂੰ ਦੱਸ ਤੂੰ ਕਿਆ ਕਹਿਣਾ। ਤੈਨੂੰ ਮੈਂ ਇਹ ਪੁੱਛਿਆ ਤਾਂ ਵੀ ਤੂੰ ਕਿਆ ਹੋਣਾ ਬੜਾ ਹੋ ਕੇ, ਤੂੰ ਕਿਆ ਬਣਨਾ ਚਾਹੁੰਦਾ? ਤੂੰ ਕਿਆ ਬਣਨਾ ਚਾਹੁੰਦਾ ਬੜਾ ਹੋ ਕੇ?
ਬਸ ਨਸ਼ੇ ਤੋਂ ਦੂਰ ਰਹਿਣ ਦੋਵੇਂ ਪੁੱਤ, ਹੋਰ ਕੁਛ ਨਹੀਂ।
ਕਿਆ ਹੋਣਾ ਚਾਹੁੰਦਾ? ਪਰ ਦੇਖ, ਮੈਂ ਤੈਨੂੰ ਇੱਕ ਗੱਲ ਕਹਿਣਾ, ਮੇਰਾ ਲਹੂ ਨਾ ਪੀ, ਹੋਰ ਜੋ ਤੇਰਾ ਚਿੱਤ ਕਰਦਾ ਉਹ ਬਣ ਜੀ, ਤੈਨੂੰ ਅਸੀਂ ਨਹੀਂ ਰੋਕਦੇ।
ਆਹ
ਠੀਕ ਠੀਕ ਆ, ਠੀਕ ਆ, ਭਰੋ ਹੰਗਾਰੇ।
ਸੁਣਦਾ ਸਾਰੀ ਗੱਲ। ਹੁਣ ਇਹਦਾ ਸਿਰ ਬਾਹੁਣੇ ਨਾਲੇ ਕੱਲ ਨੂੰ ਇਹਦਾ ਸਿਰ ਧੋਤਾ ਹੈ।
ਹਾਂ, ਬਿਲਕੁਲ ਠੀਕ ਠੀਕ ਆ ਜੀ। ਕਹਿੰਦਾ ਇਹ ਕਹਿੰਦਾ ਮੈਂ ਤੁਹਾਡਾ ਲਹੂ ਨਹੀਂ ਪੀਂਦਾ। ਤੇ ਹੁਣ ਫਿਰ ਚੱਲ ਵੀ ਕਿੱਦਣ ਜਾਣਾ ਹੈ? ਕੁੜੀ ਦੇਖਣ ਕਿੱਦਣ ਜਾਣਾ ਹੈ? ਤੇਰਾ ਕਿਆ?
ਚਲੋ ਚੱਲੀਏ, ਚਲੋ ਕੱਲ ਨੂੰ ਚੱਲੋ। ਮੈਂ ਤਾਂ ਆਪ ਦਿਲ ਉੱਠਿਆ ਪਿਆ।
ਹਾਂ, ਹੁਣੇ ਕਹਿ ਗਈ ਆ ਤਾਂ ਵੀ ਚਲੋ ਚੱਲੀਏ, ਐ ਨਹੀਂ ਨਾ ਜਾ ਹੁਣ
ਹਾਂ, ਕਿੱਦਾਂ?
ਵੀ ਮੂੰਹ ਚੱਕੋ ਤੁਰ ਪੋ, ਕੋਈ ਲੈ ਕੇ ਵੀ ਜਾਣਾ, ਕੋਈ ਦੇਖਣਾ ਕੱਪੜਾ ਲੀੜਾ।
ਨਾ ਉਹ ਤਾਂ ਹਾਂ, ਉਹ ਤਾਂ ਭੂਆ ਮੈਂ ਲੈ ਕੇ ਜਾਊਂਗੀ, ਭੂਆ ਮੈਂ।
ਹੁਣ ਤਾਂ ਵੈਸੇ ਅੰਕਲ ਦੇ ਪੁਰਾਣੇ ਕੱਪੜੇ ਪਏ ਹੋਣੇ।
ਉਹ ਵੀ ਲੈ ਜਾਊਂਗੇ, ਉਹ ਕਿਹੜਾ ਸੁੱਕਾ ਲੱਗਣ।
ਨਾ ਨਾ, ਉਹਦੇ ਕਰਮ ਉਹਦੇ ਨਾਲ, ਉਹਦੇ ਕਰਮ ਉਹਦੇ ਨਾਲ।
ਉਹਦੇ ਕਰਮ ਉਹਦੇ ਨਾਲ ਨੇ। ਹਾਂ। ਹੂੰ
ਦੇਖ, ਧੀ ਹੋਵੇ ਚਾਹੇ ਪੁੱਤ ਹੋਵੇ, ਪ੍ਰਮਾਤਮਾ ਤਾਂ ਹਰ ਕਿਸੇ ਦੇ ਲੇਖਾਂ ਦੇ ਵਿੱਚੋਂ ਲਿਖ ਦਿੰਦਾ ਪਹਿਲਾਂ ਹੀ, ਲੈਣ ਦੇਣ ਦਾ
ਹਾਂ, ਕੋਈ ਲੈਣ ਦੇਣ ਦਾ ਨਹੀਂ ਭੁੱਖਾ ਹੁੰਦਾ, ਤਾਂ ਪਿਆਰ ਦੀ ਗੱਲ ਆ। ਪਿਆਰ 'ਚ ਆਪਾਂ ਕੁਝ ਲੈ ਵੀ ਜਾਓਗੇ ਤਾਂ ਵੀ ਉਹਨਾਂ ਨੂੰ ਉਹ ਨਹੀਂ ਹੈਗਾ, ਨਹੀਂ ਵੀ ਲੈ ਕੇ ਜਾਓਗੇ ਤਾਂ ਵੀ ਜਿਹੜਾ ਉਹਦੇ ਕਰਮਾਂ 'ਚ ਆ, ਉਹਨੇ ਤਾਂ ਆਪਣੇ ਬਾਪ ਦੇ ਹੱਡਾਂ ਹੱਡਾਂ 'ਚ ਵੱਡੇ ਹੀ ਲੈਣੇ, ਹਨਾ।
ਵੱਡੇ ਲੈਣਾ। ਤੇ ਬਾਕੀ ਚਲੋ ਹੁਣ ਇਹ ਕਰਦਾ ਲਿਹਾੜ, ਇਹਨੂੰ ਲੱਗੀ ਆ ਭੁੱਖ, ਤੇ ਆਪਾਂ ਹੁਣ ਰੈਡੀ ਰੈਡੀ ਕਰਨ ਤੋਂ ਬਾਅਦ ਆਪਾਂ ਤੁਹਾਨੂੰ ਮਿਲਦੇ ਆ, ਕਿਉਂਕਿ ਅੱਜ ਹੈਗਾ ਸਾਡਾ ਮੈਚ।
ਆ ਦੇ ਲੈ ਪਾਪਾ।
ਕਿਹੜੀ ਟੀਮ ਦੇ ਨਾਲ? ਸ਼੍ਰੀ ਚਮਕੌਰ ਸਾਹਿਬ ਨਾਲ ਆ। ਠੀਕ ਆ, ਗਿਆ ਸੀ ਲਠੇੜੀ ਗਰਾਊਂਡ ਦੇ ਵਿੱਚ ਤੇ ਸਾਡਾ ਹੈਗਾ ਮੈਚ ਤੇ ਸਾਡੀ ਟੀਮ ਜਿਹੜੀ ਪਹੁੰਚੀ ਹੋਈ ਹੈ ਜੀ। ਤੇ ਬਸ ਹੁਣ ਦੂਜੀ ਟੀਮ ਦੀ ਜਿਹੜੀ ਵੇਟ ਹੋ ਰਹੀ ਆ, ਤੇ ਬਾਕੀ ਚਲੋ ਕਰਦੇ ਆ ਵੇਟ, ਮਿਲਦੇ ਆ ਆਪਾਂ ਹੁਣ ਤੁਹਾਨੂੰ ਜਦੋਂ ਟੀਮ ਆਉਂਦੀ ਆ, ਮੈਚ ਜਦੋਂ ਹੁੰਦਾ ਸਟਾਰਟ। ਸਟਾਰਟ ਹੋ ਗਿਆ, ਚਮਕੌਰ ਸਾਹਿਬ ਨਾਲ ਟਾਸ ਪੈ ਗਈ ਤੇ ਬੋਲਿੰਗ ਜਿਹੜੀ ਸਾਡੀ ਆਈ ਆ ਤੇ ਪਲੇਅਰ ਤਕਰੀਬਨ ਸਾਡੇ ਪਹੁੰਚ ਗਏ ਆ ਜੀ ਤੇ ਮੈਚ ਹੋਣ ਲੱਗਿਆ ਸਟਾਰਟ। ਹਾਂ ਵੀਰਾ ਵੀ ਤਿਆਰ ਆ? ਪੱਕੀ ਗੱਲ ਆ? ਕੱਲ ਵਾਲਾ ਕੰਮ ਨਾ ਕਰਦੀ, ਕੈਚ ਕੂਚ ਨਾ ਡ੍ਰੌਪ ਕਰਦੀ। ਹਾਂ, ਕੀਪਰ ਸਾਡਾ ਮਾੜਾ ਹੈਗਾ, ਕੀਪਰ ਸਾਡਾ ਮਾੜਾ ਹੈ। ਕੀਪਰ ਕੱਲ ਵਾਲਾ ਕੰਮ ਨਹੀਂ ਹੋਣਾ ਚਾਹੀਦਾ ਹੁਣ ਤੇਰਾ।
ਰਵੀ ਬਾਹਰ ਜਾ ਤੂੰ। ਜਿਹੜੇ ਜਿਹੜੇ ਕੈਚ ਫੜੇ ਤੇ ਉਹ ਨਹੀਂ ਦੱਸਦਾ।
ਇੱਕੋ ਹੀ ਫੜਿਆ, ਚਾਰ ਛੱਡੇ ਆ। ਚਲੋ ਚੱਲ, ਕਰਿਆ ਕਿਹੜਾ? ਲੈ ਜੀ, ਬੈਟਿੰਗ ਕਾਕਾ ਤੇ ਸੰਦੀਪ।